ਕਿ ਅੱਜ ਉਹਨਾਂ ਨੂੰ ਕੁਝ ਲੱਭ ਨਹੀਂ ਰਿਹਾ ਸਾਡੇ ਬਾਰੇ ਬੋਲਣ ਲਈ ਪਾਰਟੀ ਬਾਰੇ ਜਿਹੜੀ ਪਾਰਟੀ ਬਣ ਜਾਰੀ ਹੈ ਉਹਦੇ ਬਾਰੇ ਕੁਝ ਲੱਭ ਨਹੀਂ ਰਿਹਾ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਜੀ ਦੇ ਬਾਰੇ ਕੁਝ ਨਹੀਂ ਲੱਭ ਰਿਹਾ ਕਿਉਂਕਿ ਉਹ ਜਿੱਥੇ ਧਾਰਮਿਕ ਗਿਆਨ ਰੱਖਦੇ ਐ ਇਤਿਹਾਸ ਦੇ ਉੱਤੇ ਬੜੀ ਪਕੜ ਰੱਖਦੇ ਐ ਜਿੱਥੇ ਉਹ ਸਮਾਜ ਨੂੰ ਸਮਝਣ ਵਾਲੇ ਐ ਉਹ ਕੁਝ ਕਹਿਣਾ ਉਹਨਾਂ ਵਾਸਤੇ ਹੁਣ ਮੇਰਾ ਖਿਆਲ ਹੈ ਕਿ ਉਹਨਾਂ ਕੋਲ ਸ਼ਬਦ ਨਹੀਂ ਮਿਲ ਰਹੇ ਜਿਹੜਾ ਉਹਨਾਂ ਨੇ ਗੱਲ ਕਹੀ ਐ ਦੇਖੋ ਜਿਸ ਵੇਲੇ ਅਸੀਂ ਇਹ ਸ਼੍ਰੀ ਅਕਾਤਰ ਸਾਹਿਬ ਤੇ ਗਏ ਐ ਉਸ ਵੇਲੇ ਅਸੀਂ ਇੱਕ ਸੁਧਾਰ ਲਹਿਰ ਬਣਾਈ ਸੁਧਾਰ ਲਹਿਰ ਤੋਂ ਬਾਅਦ ਜਦੋਂ ਭਰਤੀ ਸ਼ੁਰੂ ਹੋਈ ਹੈ ਤੇ ਭਰਤੀ ਸ਼ੁਰੂ ਜੋ ਕੀਤੀ ਗਈ ਹੈ ਜਦੋਂ ਉਸ ਪਾਰਟੀ ਦੇ ਜਿਹੜੇ ਉਹ ਗਰੁੱਪ ਹੈ ਉਹ ਟੜਾ ਜਦੋਂ ਉਹ ਅਸ਼ੀਅ ਕਾਲਤਾ ਸਭ ਤੋਂ ਆਕੀ ਹੋ ਗਿਆ ਪਾਸੇ ਹੋ ਗਿਆ ਕਹਿ ਲੋ ਭਗੌੜਾ ਹੋ ਗਿਆ ਉਹਨੂੰ ਮੰਨਣ ਤੋਂ ਇਨਕਾਰੀ ਕਰ ਗਿਆ ਫਿਰ ਅਸੀਂ ਕੀ ਕਰਨਾ ਸੀ ਸਾਡਾ ਤੇ ਫਰਸੀ ਵੀ ਜੇ ਇਹ ਨਾਮ ਮੰਨਣ ਤੇ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ ਜੋਥੇ ਹੁਕਮ ਹੋਇਆ ਕਿ ਭਰਤੀ ਕਰੋ ਡੈਲੀਗੇਟ ਬਣਾਓ ਤੇ ਪਾਰਟੀ ਨੂੰ ਸੁਰਜੀਤ ਕਰੋ ਪੁਨਰ ਸੁਰਜੀਤੀ ਕਰੋ ਉਹ ਪਾਰਟੀ ਦਾ ਉਸ ਵੇਲੇ ਫਿਰ ਸੁਪਨਾ ਲਿਆ ਗਿਆ ਸੁਪਨਾ ਮਤਲਬ ਕਿ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਹੁਕਮ ਹੋਇਆ ਕਿ ਮੈਂ ਅੱਗੇ ਗੱਲ ਪੂਰੀ ਕਰ ਲਾ ਉਹ ਜਿਹੜੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਸਾਹਿਬ ਤੋਂ ਹੀ ਸਿਰਜੀ ਗਈ ਸੀ ਉਸ ਪਾਰਟੀ ਦੇ ਬਾਰੇ ਹੀ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਪੁਨਰ ਸੁਰਜੀਤੀ ਕਰੋ ਡੈਲੀਗੇਟ ਬਣਾਓ ਪ੍ਰਧਾਨ ਬਣਾਓ ਜੋ ਡੈਲੀਗੇਟਸ ਬਣ ਗਏ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਕਿ ਹੁਣ ਪ੍ਰਧਾਨਗੀ ਕਿਹਨੂੰ ਦਿੱਤੀ ਜਾਵੇ ਕਿਉਂਕਿ ਉਹਨਾਂ ਦੇ ਧੜਾ ਦੇ ਪਹਿਲਾਂ ਬਣਾ ਲਿਆ ਉਹਨਾਂ ਆਪਣੀ ਪਾਰਟੀ ਪਹਿਲਾਂ ਬਣਾ ਕੇ ਬੈਠ ਗਏ ਉਹ ਤੇ ਉਹਨਾਂ ਨਹੀਂ ਸੀ ਚਾਹੁੰਦੇ ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਥਲੇ ਨਹੀਂ ਸੀ ਹੋਣਾ ਚਾਹੁੰਦੇ ਫਿਰ ਅਸੀਂ ਤੇ ਕੁਝ ਕਰਨਾ ਸੀ ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ ਬਹੁਤ ਮੀਟਿੰਗਾਂ ਹੋਈਆਂ ਢੀਂਡਾ ਸਾਹਿਬ ਦੇ ਘਰ ਵੀ ਹੋਈਆਂ ਇੱਥੇ ਪਵਨ ਚ ਵੀ ਹੁੰਦੀਆਂ ਰਹੀਆਂ ਬਹੁਤ ਸਾਰੀਆਂ ਥਾਮਾਂ ਤੇ ਹੋਈਆਂ ਇਹੀ ਗੱਲ ਨੂੰ ਲੈ ਕੇ ਕਿ ਵਿਚਾਰਿਆ ਜਾਏ ਕਿ ਪ੍ਰਧਾਨ ਦੀ ਡਿਊਟੀ ਕਿਹਨੂੰ ਦਿੱਤੀ ਜਾਵੇ ਔਰ ਥੱਲੇ ਡੈਲੀਗੇਟਸ ਨਾਲ ਮੀਟਿੰਗਾਂ ਕੀਤੀਆਂ ਗਈਆਂ ਮੈਂ ਆਪ ਦੁਆਬੇ ਦੇ ਸਾਰੇ ਡੈਲੀਗੇਟਸ ਇਕੱਠੇ ਕੀਤੇ ਇਦਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਰਨਾਲੇ ਚ ਮਾਨਸਾ ਚ ਢੀਂਡਾ ਸਾਹਿਬ ਹੋਰਾਂ ਨੇ ਮੀਟਿੰਗਾਂ ਕੀਤੀਆਂ ਲੁਧਿਆਣੇ ਚ ਪਟਿਆਲੇ ਚ ਫਤਿਹਗੜ੍ਹ ਸਾਹਿਬ ਸਾਰੇ ਪਾਸੇ ਮੀਟਿੰਗਾਂ ਕਰਕੇ ਆਵਾਜ਼ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਧਾਰਮਿਕ ਵੀ ਨੇ ਧਰਮ ਦਾ ਗਿਆਨ ਵੀ ਰੱਖਦੇ ਆ ਔਰ ਇਤਿਹਾਸ ਵੀ ਜਾਣਦੇ ਆ ਉਹਨਾਂ ਨੂੰ ਥੋੜਾ ਨੌਲੇਜ ਜਿਹੜਾ ਪੋਲੀਟੀਕਲੀ ਵੀ ਉਹ ਸਮਝਦੇ ਆ ਕਿ ਸਮਾਜ ਕਿਦਾਂ ਦਾ ਸਿਰਜਣਾ ਪੰਜਾਬ ਨੂੰ ਕਿਦਾਂ ਦਾ ਬਣਾਉਣਾ ਸੋ ਇਸ ਕਰਕੇ ਇਹ ਸਾਰੀਆਂ رائے ਬਣ ਗਈ ਸੀ ਅਸੀਂ ਭਾਵੇਂ ਸ਼੍ਰੀ ਉਹਨਾਂ ਨੂੰ ਜਾਨੀ ਹਰਪੀਰ ਸਿੰਘ ਨੂੰ ਲਾਸਟ ਵਿੱਚ ਜਾ ਕੇ ਅਸੀਂ ਬੇਨਤੀਆਂ ਕਰਦੇ ਰਹੇ ਆ ਉਹਨਾਂ ਨੂੰ ਤਰਲੇ ਪਾਉਂਦੇ ਰਹੇ ਆ ਉਹਨਾਂ ਨੇ ਨਾ ਕੀਤੀ ਹਮੇਸ਼ਾ ਨਾ ਕੀਤੀ ਕਿ ਨਹੀਂ ਮੈਂ ਖਾਲਸਾ ਪੰਥ ਦੀ ਸੇਵਾ ਕੀਤੀ ਹੈ ਖਾਲਸਾ ਪੰਥ ਦੀ ਸੇਵਾ ਚਿਰਣਾ ਪਰ ਅਸੀਂ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਹੈ ਕਿ ਕੀ ਪੰਜਾਬ ਦੀ ਨਹਾਰ ਠੀਕ ਕਰਨ ਵਿੱਚ ਸੇਵਾ ਨਹੀਂ ਕੀ ਪੰਜਾਬ ਦੇ ਚ ਨਸ਼ੇ ਖਤਮ ਕਰਨ ਦੀ ਸੇਵਾ ਨਹੀਂ ਕੀ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਕੋਈ ਸੇਵਾ ਨਹੀਂ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਕੋਈ ਸੇਵਾ ਨਹੀਂ ਇੱਕ ਕੁਰਬਾਨੀਏ ਚ ਨਿਕਲੀ ਪਾਰਟੀ ਹੈ ਤੁਹਾਡਾ ਧਰਮ ਬੰਦ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ ਤੇ ਚਲਾਈਏ ਅਸੀਂ ਤਰਲੇ ਪਾਪਾ ਕੇ ਮਿੰਤਾ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਸ਼ ਨਹੀਂ ਮੇਰੀ ਕੋਈ ਇੱਛਾ ਨਹੀਂ ਪਰ ਜੇ ਖਾਲਸਾ ਪੰਥ ਮੇਰੀ ਚੋਣ ਦੀ ਸੇਵਾ ਪਾਏਗਾ ਤੇ ਮੈਂ ਕਰਨ ਤਿਆਰ ਹੈ ਦਾ ਹੈ ਕਿ ਸਾਰੀ ਪਲੈਨਿੰਗ ਪਹਿਲਾਂ ਹੋ ਚੁੱਕੀ ਸੀ ਜੋ ਕਹਿੰਦੇ ਨੇ ਉਹਦੇ ਬਾਰੇ ਤੇ ਜੀ ਦੇਖੋ ਉਹ ਦੱਸ ਸਕਦੇ ਉਹਨੇ ਕੀ ਕਿਹਾ ਪਰ ਜਿਹੜੀ ਮੈਂ ਸੱਚਾਈ ਤੋਂ ਦੱਸ ਰਹੀ ਆ ਇਹ ਸਾਰਿਆਂ ਦੀ ਸੱਚਾਈ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਤਰਲੇ ਪਾ ਕੇ ਜਿਸ ਤਰ੍ਹਾਂ ਦੀ ਗੱਲ ਹੁੰਦੀ ਪਹਿਲਾਂ ਹੀ ਲਿਖਿਆ ਹੁੰਦਾ ਤੇ ਬਾਕੀ ਨਾ ਕਿਉਂ ਹੁੰਦੇ ਬਾਕੀ ਨਾ ਵੀ ਤੇ ਆਏ ਨਾ ਸਰਦਾਰ ਸੁਜੀਤ ਸਿੰਘ ਰਖੜਾ ਦੇ ਨਾਮ ਆਇਆ ਕਈ ਵਾਰੀ ਹੋਰ ਲੀਡਰਾਂ ਦੇ ਵੀ ਨਾਮ ਆਏ ਆ ਜੇ ਪਹਿਲਾਂ ਹੀ ਹੁੰਦਾ ਤੇ ਫਿਰ ਕਿਉਂ ਹੁੰਦੇ ਜਿਹੜੀ ਮੀਟਿੰਗ ਦਾ ਜ਼ਿਕਰ ਚੰਦੂ ਮਾਜਰਾ ਸਾਹਿਬ ਕਰਦੇ ਆ ਇਹੋ ਮੀਟਿੰਗ ਹੋਈ ਆ ਤੁਹਾਡਾ ਨਾਮ ਉਹਦੇ ਨਹੀਂ ਦੇਖੋ ਜੀ ਮੀਟਿੰਗਾਂ ਤੇ ਬਹੁਤ ਮੀਟਿੰਗਾਂ ਸਾਡੀਆਂ ਬਹੁਤ ਹੋਈਆਂ ਨੇ ਟੀਨਸਾ ਸਾਹਿਬ ਦੇ ਘਰ ਕੋਈ ਸ਼ੱਕ ਨਹੀਂ ਪਰ ਇਸ ਗੱਲ ਤੇ ਹੁੰਦੀਆਂ ਰਹੀਆਂ ਵੀ ਮਨਾਓ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਿਹਦਰ ਜੀ ਅਕਾਲਤਰ ਸਾਹਿਬ ਨੂੰ ਮਨਾਈਏ ਆਪਾਂ ਸਾਰੇ ਰਲ ਕੇ ਕਿ ਉਹਨਾਂ ਨੂੰ ਅਸੀਂ ਸੇਵਾ ਸੰਭਾਲੀਏ ਮਨਾਉਂਦੀਆਂ ਹੁੰਦੀਆਂ ਰਹੀਆਂ ਲੇਕਿਨ ਜਥੇਦਾਰ ਅਕਾਲਤਰ ਸਾਹਿਬ ਦੇ ਜਿਹ ਮਤਲਬ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਮੇਰਾ ਖਿਆਲ ਹੈ ਕਿ ਸਾਨੂੰ ਇੱਕ ਵਾਰ ਸਿਰਫ ਜਦੋਂ ਭੋਗ ਸਿਗਾ ਸਦਾ ਸੁਖਦੇਵ ਸਿੱਟੀਂ ਸਰ ਸਾਹ ਉਹ ਦੋਨੋਂ ਉਸ ਪਰਿਵਾਰ ਚ ਆਏ ਆ ਅਫਸੋਸ ਕਰਨ ਵਾਸਤੇ ਆਏ ਆ ਸ਼ਰਦਾ ਦੇ ਫੁੱਲ ਪੈਂਟ ਕਰਨ ਵਾਸਤੇ ਆਏ ਨਹੀਂ ਐਸੀ ਐਸੀ ਨਾ ਇਹਦਾ ਹੋ ਹੀ ਨਹੀਂ ਸਕਦਾ ਜੀ ਜਥੇਦਾਰ ਸਾਹਿਬ ਨੂੰ ਕੋਈ ਇਹਦਾ ਬੁਲਾ ਸਕਦਾ ਸੀ ਜੀ ਅਸੀਂ ਬੁਲਾ ਸਕਦੇ ਸੀ ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ ਉਹ ਤੇ ਹੋ ਸਕਦਾ ਕਈ ਵਾਰੀ ਅਚਾਨਕ ਮੂੰਹ ਚੋਂ ਨਿਕਲ ਜਾਂਦਾ ਉਹ ਉਹਨਾਂ ਨੇ ਜਥੇਦਾਰ ਅਸੀਂ ਅੱਜ ਵੀ ਉਹਨੂੰ ਜਥੇਦਾਰੀ ਕਹਿੰਦੇ ਆ ਜੀ ਜਦਾ ਸ਼੍ਰੀ ਾਕਾਤਰ ਸਾਹਿਬ ਵੀ ਕਹਿੰਦੇ ਆ ਅਸੀਂ ਉਹਨਾਂ ਨੂੰ ਮਨਾਉਣ ਵਿੱਚ ਲੱਗੇ ਰਹੇ ਹਾਂ ਸਾਰੇ ਜਾਣੇ ਔਰ ਅਖੀਰ ਦੇ ਉੱਤੇ ਜਦੋਂ ਅਸੀਂ ਸਾਰਿਆਂ ਨੇ ਕਿਹਾ ਕਿ ਸਰਬਸੰਮਤੀ ਨਾਲ ਤੁਹਾਨੂੰ ਪ੍ਰਵਾਨ ਕੀਤਾ ਜਾਂਦਾ ਹੈ ਤੇ ਤੁਸੀਂ ਹੁਣ ਸਾਡੀ ਸੇਵਾ 'ਚ ਆਓ ਔਰ ਉਹ ਇਹ ਇਹ ਵੀ ਨਹੀਂ ਸੀ ਕਹਿੰਦੇ ਸੀ ਨਹੀਂ ਮੈਂ ਉੱਥੇ ਆਉਣਾ ਹੀ ਨਹੀਂ ਅਸਕੇ ਤੁਸੀਂ ਉੱਥੇ ਆਉਣਾ ਹੀ ਪੈਣਾ ਤੁਹਾਨੂੰ ਡੈਲੀਗੇਟ ਤੁਹਾਨੂੰ ਬਣਾਏ ਆ ਅਸੀਂ ਬਣਾਏ ਤੁਹਾਨੂੰ ਡੈਲੀਗੇਟ ਬੱਸ ਕਰ ਜੀ ਤੁਹਾਡੇ ਪ੍ਰਧਾਨ ਜੀ ਕਰਦਾਰ ਖੁਸ਼ੀ ਕਰ ਰਿਹਾ ਉਹਨਾਂ ਦੀ ਜੀ ਜ਼ਿੰਦਗੀ ਦੇ ਉੱਤੇ ਅਟੈਕ ਜਰਾਉ ਕਰ ਰਿਹਾ ਉਹ ਤੁਸੀਂ ਕਿਵੇਂ ਦੇਖਦੇ ਹੋ ਜਿਸ ਦੀ ਜਿੱਦਾਂ ਹੀ ਸੋਚ ਹੋਏਗੀ ਜੀ ਉਹ ਇਦਾਂ ਹੀ ਕਰਨਾ ਉਹ ਕਿਰਦਾਰ ਕੁਸ਼ੀ ਉਹਨਾਂ ਨੇ ਉਦਾਂ ਹੀ ਸ਼ੁਰੂ ਕਰਤੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਫੈਸਲਾ ਲਿਆ ਸੀ 2 ਦਸੰਬਰ 2024 ਨੂੰ ਇਸ ਕਰਕੇ ਜਿਹਨੂੰ ਜਿਹਨੂੰ ਕੋਈ ਆ ਸ਼ੇਕ ਲੱਗਾ ਹੋਵੇ ਨਾ ਸੱਚ ਦਾ ਤੇ ਉਹਨਾਂ ਨੇ ਇਹੋ ਕੁਝ ਕਰਨਾ ਉਹਨਾਂ ਦੇ ਪੱਲੇ ਕੁਝ ਨਹੀਂ ਹੋਰ ਕੀ ਕਹਿਣਗੇ ਉਹ ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜ਼ਮੀਨ ਖੋਣ ਤਕਰੀਬਾ ਦੀ ਜ਼ਮੀਨ ਖੋਣ ਵਾਸਤੇ ਆਏ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ। ਸੋ ਮੈਂ ਵਧਾਈ ਦੇਣਾ ਚਾਹਣਾ ਸਮੂੱਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਿਕ ਕਾਲੀ ਦਲ ਵਰਕਰਾਂ ਨੂੰ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰਾਂ ਨੂੰ ਹੁਣ ਉਹਨਾਂ ਨੂੰ ਵਾਪਸ ਜਾਣਾ ਪਿਆ। ਸੋ ਇਸ ਕਰਕੇ ਉਸੇ ਸੰਬੰਧ ਵਿੱਚ ਉਹ ਸ਼੍ਰੋਮਿਕ ਕਾਲੀ ਦਲ ਹੋਗੇ ਵਿੱਚ ਇੱਕ ਫਤਿਹ ਰੈਲੀ ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਸੀਂ ਕਰਾਂਗੇ। ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ ਡੇਢ ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਅਕਾਲੀ ਦਲ ਹੀ ਅਸ਼ਰੋਮ ਨੇ ਕਾਲੀ ਜਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ ਬਚਾ ਸਕਦੀ ਹੈ ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਅਕਲ ਨਾਲ ਇੱਥੇ ਲੁੱਟਣਾਉਂਦੇ ਆ ਬਾਕੀ ਮੈਂ ਅੱਜ ਜਿਹੜਾ ਹਲਕਾ ਧਰਮਕੋਟ ਦੀ ਇੱਕ ਅਸੀਂ ਕਮੇਟੀ ਬਣਾਈ ਹੈ ਉਹ ਲਿਸਟ ਮੈਂ ਜ ਰੀਲਿਸ ਕਰ ਰਿਆ ਇਹਦੀ ਕਾਪੀ ਤੁਹਾਨੂੰ ਤੁਸੀਂ ਇਹਦੀ ਫੋਟੋ ਕਾਪੀ ਕਰਕੇ ਆਹ ਸਾਰਿਆਂ ਨੂੰ ਰੀਲਿਸ ਕਰ ਦਿਓ ਨਿਤਨਪੁਰ ਦਾ ਹਲਕਾ ਜਨਰਲ ਟੂਰ ਗਿਆ ਉਹ ਅਸੀਂ ਬਹਿ ਕੇ ਇਸ ਦਾ ਕਮੇਟੀ ਉਹ ਜਿਹੜੀ ਨਿਤਨਪੁਰ ਕਮੇਟੀ ਬਣਾਉਗੀ ਜਿਹੜੀ ਚਲਾਉਗੀ ਉਹਦੇ ਬਾਅਦ ਇਹ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਪੋਨਾ ਕਰੀਏ ਅਕੜ ਨੂੰ ਟ੍ਰੇਨ ਕੀਤਾ ਗਿਆ ਕੱਲ ਭਾਜ ਪੌਗਰ ਨੂੰ ਕੀਤਾ ਪਿਆ ਸੀ ਆਪਣੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ ਉਸ ਵੱਲੋਂ ਟ੍ਰੇਨ ਕੀਤਾ ਗਿਆ ਸਰ ਆਪਣੇ ਸੁਖਚਰਨ ਸੁਖਚਰਨ ਸਿੰਘ ਠੱਤੀ ਭਾਈ ਉਹਨੂੰ ਅਸੀਂ ਕੌਮੀ ਬੀਤ ਪ੍ਰਦਾਨ ਅਸੀਂ ਅਨਾਉਂਸ ਕਰ ਰਹੇ ਹਾਂ ਇੱਕ ਹੈਗਰ ਨਿਹਾਲ ਸਿੰਘ ਵਾਲੇ ਤੋਂ ਤੰਦਰਨਿੰਦਰ ਸਿੰਘ ਕਪੂਰਾ ਕਮ ਵਾਲਾ ਇਹਨਾਂ ਦੋਨੋਂ ਸੀਪ ਇਹਨਾਂ ਨੂੰ ਡਿਟੇਨ ਕੀਤਾ ਗਿਆ ਸੁਨੀ ਜਾਖੜ ਸਾਹਬ ਹੋਰਾਂ ਨੂੰ ਕੀਤਾ ਗਿਆ ਦੇਖੋ ਡੈਮੋਕ੍ਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਫਾਉਣ ਦਾ ਆ ਤਾਈਓ ਮੈਂ ਗਿਆ ਨਾ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ ਆ ਡੈਮੋਕਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ ਪੁੱਛਣਾ ਚਾਹੁੰਦੇ ਐ ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਐ